ਲਓ ਜੀ, ਤੁਹਾਨੂੰ ਚੀਜ਼ ਦਿਖਾਈਏ ਅਮਰੀਕਾ ਦੀ, ਵਹਿਮ ਭਰਮ ਕਹਿ ਲਈਏ, ਜਾਦੂ ਟੂਣੇ ਕਹਿ ਲਈਏ, ਕੁਛ ਮਰਜ਼ੀ ਕਹਿ ਲਈਏ, ਕਮੈਂਟ ਤੁਸੀਂ ਦੇਣੇ ਆ, ਆਪਾਂ ਤਾਂ ਚੀਜ਼ ਦਿਖਾ ਦੇਣੀ ਆ। ਅਮਰੀਕਾ ਦਾ ਹਾਈਵੇ ਨੰਬਰ ਹੈਗਾ ਕੈਲੀਫੋਰਨੀਆ ਦੇ ਵਿੱਚ ਬਾਹਠ ਬਾਸਠ। ਤੇ ਜਦੋਂ ਇਹਦੇ ਉੱਤੇ ਜਾਈਏ, ਇੱਕ ਸ਼ਹਿਰ ਦੇ ਵਿੱਚ ਹਵਾ ਚੱਲ ਰਹੀ ਆ ਤੇ ਗਰਮੀ ਬਹੁਤ ਆ ਤੇ ਮੈਨੂੰ ਵੀ ਛਤਰੀ ਲੈਣੀ ਪੈ ਰਹੀ ਆ। ਇੱਕ ਸ਼ਹਿਰ ਦੇ ਵਿੱਚ ਇਹ ਆਉਂਦੀ ਆ ਰਸਤੇ ਦੇ ਵਿੱਚ ਬਾਹਠ ਨੰਬਰ ਹਾਈਵੇ ਦੇ ਉੱਤੇ, ਇਹਨੂੰ ਕਹਿੰਦੇ ਆ ਸ਼ੂ ਫੈਂਸ। ਫੈਂਸ ਦਾ ਮਤਲਬ ਕੀ ਹੁੰਦੀ ਆ? ਜਿਹੜੀ ਆਪਣੀ ਦੀਵਾਰ ਹੁੰਦੀ ਆ, ਕੱਢੀ ਹੁੰਦੀ ਆ ਸੇਫਟੀ ਪੱਖੋਂ ਕਹਿ ਲਈਏ, ਉਹਨੂੰ ਫੈਂਸ ਕਹਿ ਦਿੰਦੇ ਆ ਆਪਾਂ, ਕਿਸੇ ਜਾਨਵਰ ਨੂੰ ਰੋਕਣ ਵਾਸਤੇ, ਬੰਦੇ ਨੂੰ ਰੋਕਣ ਵਾਸਤੇ। ਤੇ ਪਰੰਤੂ ਜਿੱਥੇ ਇੱਥੇ ਕੀ ਆ ਵੀ ਇੱਕ ਫੈਂਸ ਦੇ ਉੱਤੇ ਸ਼ੂ ਟੰਗੇ ਹੁੰਦੇ ਆ, ਜੁੱਤੇ। ਤੇ ਇੱਥੇ ਜਦੋਂ ਲੰਘਦੇ ਆ, ਮੇਰੇ ਮੁਤਾਬਕ ਮੈਂ I think ਤੀਜੀ ਵਾਰ ਕਿ ਚੌਥੀ ਵਾਰ ਲੰਘਣ ਲੱਗਾ ਲੰਘਿਆ। ਤੇ ਪਹਿਲਾਂ ਵੀ ਵੀਡੀਓ ਪਾਈਆਂ ਹੋਈਆਂ ਮੇਰੇ, ਮੈਂ ਭੇਜੀਆਂ ਹੋਈਆਂ ਆਪਣੇ ਫੇਸਬੁੱਕ ਤੇ ਜਾਂ ਆਪਣੇ ਪੇਜ ਤੇ ਪਾਈਆਂ ਹੋਈਆਂ ਸੀਗੀਆਂ। ਤੇ ਇਹ ਵਹਿਮ ਭਰਮ ਕਹਿ ਲਓ, ਚਾਹੇ ਨਾ ਇੱਥੋਂ ਦਾ ਕੋਈ ਕਲਚਰ ਲਾ ਲਓ, ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਲੋਕੀ ਇੱਥੇ ਜੁੱਤੇ ਟੰਗ ਕੇ ਜਾਂਦੇ ਆ। ਕਾਰਨ ਕੀ ਆ? ਕੋਈ ਸੋਸ਼ਲ ਮੀਡੀਆ ਤੇ ਨਹੀਂ ਇਹਦੀ ਇਨਫੋਰਮੇਸ਼ਨ ਹੈਗੀ, ਕੋਈ ਵਿਕੀਪੀਡੀਆ ਹੋਰ ਕਹਿ ਲਈਏ ਜਿਹੜਾ ਪਲੇਟਫਾਰਮ ਹੁੰਦਾ ਜਿਵੇਂ ਨੌਲੇਜ ਵਾਲਾ ਆਪਾਂ ਕਹਿ ਲਈਏ ਇੰਟਰਨੈਟ ਤੇ, ਕੋਈ ਉਹਦੀ ਇਨਫੋਰਮੇਸ਼ਨ ਨਹੀਂ ਹੈਗੀ ਵੀ ਇਹ ਕਿਉਂ ਸ਼ੂ ਟੰਗੇ ਜਾਂਦੇ ਆ, ਨਾ ਇੱਥੇ ਕੋਈ ਲਿਖਿਆ ਹੁੰਦਾ। ਸ਼ੂਜ਼ ਵੀ ਟੰਗ ਦਿੰਦੇ ਆ ਤੇ ਪਤਾ ਨਹੀਂ ਹੁਣ ਮਰੇ ਬੰਦਿਆਂ ਦੇ ਟੰਗ ਕੇ ਜਾਂਦੇ ਆ, ਜਿਉਂਦਿਆਂ ਦੇ ਟੰਗ ਕੇ ਜਾਂਦੇ ਆ। ਪਰੰਤੂ ਮੈਂ ਦੇਖਿਆ ਕਈ ਵਾਰ ਨਵੇਂ ਸ਼ੂਜ਼, ਬਿਲਕੁਲ ਨਵੇਂ ਸ਼ੂ ਹੁੰਦੇ ਆ, ਪਰੰਤੂ ਸ਼ੂਜ਼ ਓਨੇ ਕੁ ਹੁੰਦੇ ਆ ਵੀ ਕਹਿ ਲਈਏ ਬ੍ਰਾਂਡ ਨਹੀਂ ਹੁੰਦੇ। ਕਹਿੰਦੇ ਹੁੰਦੇ ਜੇ ਬੰਦੇ ਨੇ ਦਾਨ ਪੁੰਨ ਵੀ ਕਰਨਾ, ਜੇ ਕਿਸੇ ਬਾਬੇ ਨੂੰ, ਦੇਵੀ ਦੇਵਤੇ ਨੂੰ ਮੰਨਦਾ, ਤਾਂ ਫਿਰ ਵੱਡੇ ਬ੍ਰਾਂਡ ਵੀ ਹੋਣੇ ਚਾਹੀਦੇ ਆ। ਪਰੰਤੂ ਆ ਚੈਂਪੀਅਨ ਦਾ ਵੀ ਪਿਆ, ਚੈਂਪੀਅਨ। ਤੇ ਪਰੰਤੂ ਜਿੰਨੇ ਕੁ ਮੈਂ ਦੇਖਿਆ ਇੱਥੇ ਜ਼ਿਆਦਾਤਰ, ਮੇਰੇ ਦੱਸਣ ਦਾ ਮਤਲਬ ਕੀ ਆ ਵੀ ਜੇ ਕਿਸੇ ਨੂੰ ਪਤਾ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਵਹਿਮ ਭਰਮ ਆ ਕਿ ਕੋਈ ਜਾਦੂ ਟੂਣਾ ਕਿ ਕੋਈ ਭੂਤ ਪ੍ਰੇਤ ਆ ਬੰਦਾ ਬਣਾਇਆ, ਲੈ ਬੰਦਾ ਬਣਾਇਆ ਤੇ ਭੂਤ ਪ੍ਰੇਤ ਦੀ ਆਤਮਾ ਵਿੱਚ ਰੋ ਰੋਬ ਟੰਗੂ ਉਹ ਵੀ ਲਾਇਆ ਪ੍ਰੋਪਰ ਆਹ ਜਗਾੜ। ਤੇ ਇਹ ਹੈਗਾ ਅਮਰੀਕਾ ਦਾ ਸਟੇਟ ਕੈਲੀਫੋਰਨੀਆ ਤੇ ਹਾਈਵੇ ਨੰਬਰ ਬਾਸਠ। ਤੇ ਜਦੋਂ ਆਪਾਂ ਇੱਧਰੋਂ ਚਾਲੀ ਤੋਂ ਇੱਧਰ ਚਾਲੀ ਪੈਂਦਾ, ਚਾਲੀ ਤੋਂ ਜੇ ਆਪਾਂ ਦਸ ਤੇ ਚੜ੍ਹਨਾ ਹੋਵੇ, ਜਦੋਂ ਕੈਲੀਫੋਰਨੀਆ ਇੱਧਰੋਂ ਐਂਟਰ ਹੁੰਦੇ ਆ, ਉੱਥੋਂ ਨੀਡਲ ਕੋਲੋਂ ਨਾਲ ਹੀ ਪਚਾਨਵੇਂ ਸ਼ੁਰੂ ਹੁੰਦਾ ਤੇ ਫਿਰ ਉਸ ਤੋਂ ਬਾਅਦ ਬਾਹਠ ਨੰਬਰ ਆ ਜਾਂਦਾ। ਤੇ ਆਉਂਦਾ ਆਉਂਦਾ ਬਾਹਠ ਨੰਬਰ ਇੱਥੋਂ ਗਾਂਹ ਜਾ ਕੇ ਆਪਾਂ ਉੱਥੇ ਦਸ ਨੰਬਰ ਤੇ ਚੜ੍ਹ ਜਾਣਾ ਹਾਈ ਇੰਟਰਸਟੇਟ ਉੱਤੇ, ਤੇ ਉਦੋਂ ਇਹ ਰਸਤੇ 'ਚ ਆਉਂਦਾ। ਤੇ ਇਹ ਮੰਨ ਲਓ ਕਹਿਣ ਦਾ ਮਤਲਬ ਕੀ ਹੈ, ਜੇ ਮੇਰੀ ਆਦਤ ਆ ਵੀ ਇਹ ਚੀਜ਼ਾਂ ਮੈਂ ਰੁਕ ਕੇ ਦੇਖਦਾ ਹੁੰਦਾ, ਵੀ ਪਹਿਲੀ ਵਾਰ ਵੀ ਪਹਿਲਾਂ ਮੈਂ ਦੇਖੀਆਂ, ਬੜੀ ਹੈਰਾਨੀ ਹੁੰਦੀ ਆ ਵੀ ਲੋਕ ਇਹੋ ਜਿਹੇ ਵਹਿਮ ਭਰਮਾਂ ਦੇਖੋ ਫੈਂਸ ਦੇ ਉੱਤੇ ਟੰਗੀਆਂ ਵੀਆਂ। ਤੇ ਫਿਰ ਇਹਦਾ ਮਤਲਬ ਇੱਥੇ ਕੋਈ ਆਉਂਦਾ ਜਾਂਦਾ, ਕੋਈ ਵਹਿਮ ਭਰਮ ਕਹਿ ਲਈਏ ਵੀ ਚੱਕ ਕੇ ਇਕੱਠੇ ਵੀ ਕਰ ਦਿੰਦੇ ਆ, ਇੱਧਰ ਉੱਧਰ ਖਿੱਲਰ ਰਹੇ ਨਾ ਹੋਣ। ਤੇ ਕਈ ਵਾਰ ਤਾਂ ਇਹੋ ਜਿਹੇ ਹੁੰਦੇ ਆ, ਮੈਂ ਇੱਥੇ ਆ ਕੇ ਜਦੋਂ ਤਿੰਨ ਤੀਜੀ ਵਾਰ ਜਾਂ ਚੌਥੀ ਵਾਰ ਲੰਘ, ਚੌਥੀ ਕੁ ਵਾਰ ਸ਼ਾਇਦ ਮੈਂ ਲੰਘ ਰਿਹਾ ਇੱਥੋਂ ਦੀ, ਤੇ ਆਹ ਦੇਖੋ ਸ਼ੂਜ਼ ਇੱਧਰ ਇਕੱਠੇ ਕੀਤੇ ਪਏ ਆ।
ਜਿਹੜੇ ਉਹ ਫੈਂਸ ਤੋਂ ਥੱਲੇ ਥੱਲੇ ਡਿੱਗ ਪੈਂਦੇ ਆ ਜਾਂ ਇੱਧਰ ਖਿੱਲਰ ਖੁੱਲਰ ਜਾਂਦੇ ਹੋਣੇ ਆ ਹਨੇਰੀਆਂ ਹਨੋਰੀਆਂ ਕਰਕੇ, ਕੁਛ ਵੀ ਕਹਿ ਲਓ, ਇਹ ਬੂਟ ਇਕੱਠੇ ਕੀਤੇ ਵੇ ਆ। ਤੇ ਹੁਣ ਜੇ ਕਿਸੇ ਨੂੰ ਪਤਾ ਤੇ ਇਹਦੇ ਬਾਰੇ ਤੁਸੀਂ ਮੈਨੂੰ ਕਮੈਂਟ ਦਿਓ ਵੀ ਕੀ ਵਿਚਾਰਧਾਰਾ ਹੈਗੀ ਆ ਅਮਰੀਕਾ ਦੇ ਵਿੱਚ ਇਹ, ਵੀ ਕਿਹਨੂੰ ਮੰਨਦੇ ਆ, ਕਿਹੜੇ ਦੇਵੀ ਦੇਵਤੇ ਨੂੰ ਮੰਨਦੇ ਆ, ਜਾਂ ਕਿਹਨੂੰ ਕਹਿ ਲਈਏ ਕੋਈ ਆਪਾਂ ਕਹਿ ਲਈਏ ਅੰਧ ਵਿਸ਼ਵਾਸ ਕਹਿ ਲਈਏ, ਕੁਛ ਵੀ ਕਹਿ ਲਈਏ ਸ਼ਬਦ ਵੀ। ਮੈਨੂੰ ਤਾਂ ਇੰਨਾ ਬਾਹਲਾ ਹੁਣ ਵਿਚਾਰ ਦੇਣੇ ਵੀ ਨਹੀਂ ਆਉਂਦੇ, ਕਈ ਵਾਰ ਦਿਮਾਗ 'ਚੋਂ ਸ਼ਬਦ ਉਲਝ ਜਾਂਦੇ ਆ ਵੀ ਕੀ ਕਹੀਏ। ਤੇ ਪਰੰਤੂ ਸੋਸ਼ਲ ਮੀਡੀਆ ਇੰਟਰਨੈਟ 'ਤੇ ਵੀ ਕੋਈ ਜਾਣਕਾਰੀ ਨਹੀਂ ਹੈਗੀ ਇਹਦੇ ਬਾਰੇ ਵੀ ਇੱਥੇ ਲੋਕੀ ਕਿਉਂ ਟੰਗ ਕੇ ਜਾਂਦੇ ਆ। ਬਸ ਇੱਥੇ ਮੇਰੇ ਮੇਰੇ ਮੁਤਾਬਕ ਤਾਂ ਇੰਨਾ ਕੁ ਲੱਗਦਾ ਵੀ ਇੱਥੇ ਕਿਸੇ ਸਮੇਂ ਦੇ ਉੱਤੇ ਸਾਰੇ ਆਸੇ-ਪਾਸੇ ਸੁੰਨਾ ਏਰੀਆ, ਜਿੱਥੋਂ ਤੱਕ ਨਿਗਾਹ ਮਾਰੋ ਸੁੰਨਾ ਏਰੀਆ, ਵੀ ਹੋ ਸਕਦਾ ਵੀ ਕਿਸੇ ਸਮੇਂ 'ਤੇ ਇੱਥੇ ਕੋਈ ਘਰ-ਬਾਰ ਹੁੰਦਾ ਹੋਊਗਾ। ਜਦੋਂ ਘਰ ਹੁੰਦਾ ਸੀ ਤੇ ਉਹਨੂੰ ਘਰ ਨੂੰ ਕਿਤੇ ਅੱਗ ਉੱਗ ਲੱਗੀ ਆ, ਤੇ ਜਿਵੇਂ ਇੱਧਰ ਘਰ ਹੋਣਾ, ਜਾਂ ਹੋ ਸਕਦਾ ਵੀ ਹਾਈਵੇ ਲੰਘ ਰਿਹਾ ਤੇ ਇੱਥੇ ਕੋਈ ਜਿਹਨੂੰ ਸਟੋਰ ਕਹਿ ਦਿੰਦੇ ਆ, ਕੋਈ ਗੈਸ ਸਟੇਸ਼ਨ ਹੋਵੇ, ਪੋਸੀਬਿਲਿਟੀ ਹੋ ਸਕਦੀ ਆ, ਪੱਥਰ ਕੰਕਰੀਟ ਲੱਗਿਆ ਹੋਇਆ ਤੇ ਉੱਥੇ ਕੋਈ ਭਾਣਾ ਵਾਪਰ ਗਿਆ ਹੋਵੇ। ਤੇ ਉਹ ਪਰ ਭਾਣਾ ਵਾਪਰਨਾ ਤਾਂ ਕੁਦਰਤੀ ਕਾਰਨ ਹੋ ਸਕਦੇ ਆ, ਪਰੰਤੂ ਗੱਲ ਤਾਂ ਆਪਾਂ ਕਰਦੇ ਆ ਵਹਿਮ ਭਰਮ ਦੀ। ਤੇ ਵਹਿਮ ਭਰਮ ਦੇ ਵਿੱਚ ਜਦੋਂ ਲੋਕ ਪੈ ਜਾਂਦੇ ਆ, ਫਿਰ ਉਹ ਉਹਨਾਂ ਚੀਜ਼ਾਂ ਨੂੰ ਮੰਨਣ ਲੱਗ ਜਾਂਦੇ ਆ, ਕਿਉਂਕਿ ਵਹਿਮ ਭਰਮ ਵਿੱਚ ਬੰਦਾ ਜਦੋਂ ਜੰਮਦਾ ਹੈਗਾ ਉਦੋਂ ਉਹਨੂੰ ਕੁਛ ਨਹੀਂ ਪਤਾ ਹੁੰਦਾ। ਉਹ ਜਿਹੜੇ ਗਾਂਹ ਪਹਿਲਾਂ ਜੰਮੇ ਜਨਮੇ ਵੇ ਹੁੰਦੇ ਆ ਲੋਕ, ਉਹ ਉਹਨੂੰ ਸਿਖਾ ਦਿੰਦੇ ਆ, ਤੂੰ ਐਂ ਕਰ ਲਈ ਸ਼ਾਇਦ ਤੇਰਾ ਪਾਪ ਧੋਤੇ ਜਾਣਗੇ, ਤੂੰ ਐਂ ਕਰ ਲਈ ਤੂੰ ਅਮਰ ਹੋ ਜਾਏਗਾ, ਤੂੰ ਐਂ ਕਰ ਲਈ। ਤੇ ਬਾਕੀ ਤੁਸੀਂ ਹੁਣ ਕਮੈਂਟ ਦੇ ਸਕਦੇ ਹੋ ਵੀ ਇਹ ਜਿਹੜੇ ਕਾਰਨ ਕਿਉਂ ਆ। ਆਹ ਦੇਖੋ, ਇਹ ਸ਼ੂਜ਼ ਆ ਸਾਰੇ, ਚੱਪਲਾਂ ਘੱਟ ਹੁੰਦੀਆਂ, ਸ਼ੂਜ਼ ਹੁੰਦੇ ਆ, ਯਾਨੀ ਕਿ ਫੀਤਿਆਂ ਵਾਲੇ ਜਾਂ ਦੂਜੇ ਆਪਾਂ ਕਹਿ ਲਈਏ ਚੇਪੀ ਵਾਲੇ ਸ਼ੂਜ਼। ਤੇ ਜਿਹੜੇ ਇੱਧਰ ਅਮਰੀਕਾ 'ਚ ਜਿਹੜੀਆਂ ਵੀ ਕੰਪਨੀਆਂ ਚੱਲਦੀਆਂ ਉਹਨਾਂ ਦੇ, ਪਰੰਤੂ ਇਹ ਬਾਹਲੇ ਮਹਿੰਗੇ ਨਹੀਂ ਹੁੰਦੇ, ਉਹ ਦਸ ਡਾਲਰ, ਵੀਹ ਡਾਲਰ, ਪੱਚੀ ਡਾਲਰ ਇੰਨੇ ਕੁ ਰੇਂਜ ਤੱਕ ਹੁੰਦੇ ਆ। ਆ ਦੇ ਨਛੱਤਰਾ ਲੈ ਆਈ ਵੇ, ਕਹਿੰਦਾ ਉੱਚੀ ਅੱਡੀ ਦੇ ਬੂਟ, ਪਰ ਉਹ ਅੱਡੀ ਤਾਂ ਹੈ ਨਹੀਂ, ਜਿਹੜਾ ਇਹਨੂੰ ਕਹਿੰਦੇ ਹੁੰਦੇ ਆ ਪਤਾ ਨਹੀਂ ਹਾਈ ਨੈਕ ਵਾਲਾ ਬੂਟ, ਤੇ ਟੰਗ ਕੇ ਜਾਂਦੇ ਆ ਲੋਕ। ਬਾਕੀ ਤੁਸੀਂ ਦੱਸ ਸਕਦੇ ਹੋ ਜੇ ਕਿਸੇ ਨੂੰ ਅਮਰੀਕਾ 'ਚ ਰਹਿੰਦੇ ਹੋਏ ਨੂੰ ਇਸ ਚੀਜ਼ ਦਾ ਪਤਾ ਵੀ ਲੋਕੀ ਕਿਉਂ ਟੱਕ ਟੰਗਦੇ ਆ, ਮੈਨੂੰ ਵੀ ਜਾਣਕਾਰੀ ਦੇ ਦਿਓ, ਕਿਉਂਕਿ ਸੋਸ਼ਲ ਮੀਡੀਆ 'ਤੇ ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਜਿਹੜੀ ਚੀਜ਼ ਦੱਸੂਗਾ ਉਹੀ ਸਹੀ ਆ। ਜਿਹੜੇ ਦੂਜੇ ਵੀ ਸਰੋਤੇ ਵੀ ਹੁੰਦੇ ਆ ਨਾ, ਕਹਿੰਦੇ ਸੁਣਨ ਵਾਲੇ, ਉਹਨਾਂ ਨੂੰ ਵੀ ਬਹੁਤ ਕਈ ਵਾਰ ਬਹੁਤ ਜਾਣਕਾਰੀ ਹੁੰਦੀ ਆ। ਪਰੰਤੂ ਆਪਣਾ ਟਾਰਗੇਟ ਇਹ ਨਹੀਂ ਹੈਗਾ ਵੀ ਜਿਹੜਾ ਕੁਛ ਮੈਂ ਕਹਿੰਦਾ ਉਹੀ ਸਹੀ ਆ, ਪਰ ਕਿਉਂਕਿ ਆਮ ਤੌਰ 'ਤੇ ਸੋਸ਼ਲ ਮੀਡੀਆ 'ਤੇ ਗੱਲਾਂ ਇਹੀ ਚੱਲਦੀਆਂ ਵੀ ਜਿਹੜਾ ਕੁਛ ਮੈਂ ਕਹਿੰਦਾ ਉਹ ਸਹੀ ਆ, ਬਾਕੀ ਦੁਨੀਆ ਤਾਂ ਗਲਤੀ ਆ। ਪਰੰਤੂ ਆਪਾਂ ਕਹਿੰਦਾ ਮੈਨੂੰ ਵੀ ਨਹੀਂ ਪਤਾ ਭਾਈ, ਆਪਾਂ ਤਾਂ ਸਿੱਧੀ ਗੱਲ ਕਹਿੰਦੇ ਆ ਵੀ ਇਹ ਕਿਉਂ ਆ ਇੱਥੇ। ਇਹਨੂੰ ਸ਼ੂ ਫੈਂਸ ਕਹਿ ਦਿੰਦੇ ਆ, ਜੁੱਤਿਆਂ ਦੀ ਵਾੜ ਕਹਿ ਲਈਏ, ਜੁੱਤਿਆਂ ਦੀ ਦੀਵਾਰ ਕਹਿ ਲਈਏ। ਤੇ ਉਦੋਂ ਬਾਅਦ ਜਦੋਂ ਡਿੱਗੀ ਜਾਂਦੇ ਆ, ਉਧਰ ਇਕੱਠੇ ਕਰੀ ਜਾਂਦੇ ਆ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਕੀ ਸਿਸਟਮ ਆ ਇਹ, ਕਿਉਂ ਆ। ਐਡੀਡਾਸ ਦਾ ਵੀ ਰੱਖ ਕੇ ਗਿਆ ਕੋਈ।
ਪਰ ਆਮ ਤੌਰ 'ਤੇ ਮੈਂ ਨੋਟ ਕੀਤਾ ਵੀ ਜ਼ਿਆਦਾ ਬ੍ਰੈਂਡ ਦੇ ਨਹੀਂ ਸ਼ੂਜ਼ ਹੁੰਦੇ, ਅਤੇ ਜਿਹੜੇ ਨੋਰਮਲ ਕਹਿ ਲਈਏ, ਜਿਹੜੇ ਇੱਥੇ ਹੋਰ ਦੇਸੀ ਬ੍ਰੈਂਡ ਕਹਿ ਲਈਏ ਅਮਰੀਕਾ 'ਚ ਚੱਲਦੇ ਆ, ਉਹਨਾਂ ਦੇ ਹੁੰਦੇ ਆ। ਜਿਹੜੇ ਇੰਟਰਨੈਸ਼ਨਲ ਬ੍ਰੈਂਡ ਹੈਗੇ ਆ, ਉਹਨਾਂ ਦੇ ਸ਼ੂਅ ਨਹੀਂ ਹੁੰਦੇ। ਫਿਰ ਕਹਿਣ ਦਾ ਮਤਲਬ ਤੇ ਜੇ ਵਹਿਮ ਭਰਮ ਆ, ਕੋਈ ਦਾਨ ਪੁੰਨ ਆ, ਕੋਈ ਤੁਹਾਡੀ ਸੁੱਖ ਪੂਰੀ ਹੁੰਦੀ ਆ, ਫਿਰ ਬ੍ਰੈਂਡ ਵੀ ਟੰਗ ਕੇ ਜਾਣੇ ਚਾਹੀਦੇ ਆ। ਅਤੇ ਮੈਂ ਇਹ ਵੀ ਗੱਲ ਕਰਦਾ ਰਹਿੰਦਾ, ਪਿੱਛੇ ਵੀ ਮੈਂ ਨਾਈਕੀ ਦਾ ਜਿਵੇਂ ਪਿਆ ਹੈ ਨਾ, ਅਤੇ ਹੁਣ ਮੰਨ ਕੇ ਚੱਲੋ ਜੇ ਤੇ ਕਈ ਵਾਰ ਇਹ ਹੁੰਦਾ ਵੀ ਅੱਜ ਹੀ ਕੋਈ ਰੱਖ ਕੇ ਗਿਆ, ਨਵੇਂ ਬਿਲਕੁਲ ਇਹ ਨਵੇਂ ਰੱਖਦੇ ਆ, ਪੁਰਾਣੇ ਨਹੀਂ ਰੱਖਦੇ, ਕਿਉਂਕਿ ਹੁਣ ਧੁੱਪ ਆ, ਖੁਸ਼ਕੀ ਦਾ ਮੌਸਮ ਆ, ਅਤੇ ਜਦੋਂ ਧੁੱਪੇ ਪਈ ਆ ਚੀਜ਼ ਤੇ ਉਹਨਾਂ ਦੀ ਹਾਲਤ ਕੀ ਹੋ ਗਈ ਆ। ਦੇਖੋ ਐਡੀਡਾਸ, ਇਹਦੀ ਸ਼ਕਲ ਐਂ ਲੱਗਦੀ ਆ ਵੀ ਥੋੜ੍ਹੇ ਟਾਈਮ ਦਾ ਹੀ ਰੱਖਿਆ ਹੋਇਆ ਹੈਗਾ, ਰੰਗ ਰੂਪ ਪੱਖੋਂ ਰੱਖਦਾ ਪਤਾ ਲੱਗਦਾ। ਪਰੰਤੂ ਕਈਆਂ ਦਾ ਤਾਂ ਪਤਾ ਲੱਗਦਾ ਵੀ ਹੁਣ ਥੱਲਿਓਂ ਜਿਹੜੇ ਆਹ ਆਪਣਾ ਹੁੰਦਾ ਥੱਲਿਓਂ ਲਹਿ ਗਿਆ ਹੈਗਾ ਅਤੇ ਇਹਨੂੰ ਮੋਚੀ ਦੀ ਲੋੜ ਹੈਗੀ ਆ, ਮੋਚੀ ਸ਼ੋਪ 'ਤੇ ਜਾਣ ਦੀ। ਅਤੇ ਪਰੰਤੂ ਵਹਿਮ ਭਰਮ ਕਹਿ ਲਈਏ, ਕੋਈ ਟੂਣਾ ਟੱਪਾ ਕਹਿ ਲਈਏ, ਇਹਦੇ ਬਾਰੇ ਨਹੀਂ ਮੈਨੂੰ ਪਤਾ ਲੱਗਿਆ ਵੀ ਕਿਉਂ ਆ ਇਹ, ਕਾਹਤੋਂ ਆ। ਅਤੇ ਮੈਂ ਜਦੋਂ ਵੀ ਇੱਥੋਂ ਲੰਘਦਾ ਉਹਦੇ ਬਾਰੇ ਜਦ ਵੀਡੀਓ ਵੱਖ-ਵੱਖ ਸਮੇਂ 'ਤੇ ਮੈਂ ਭੇਜਦਾ ਰਿਹਾ ਆਪਣੇ ਯਾਰਾਂ ਦੋਸਤਾਂ ਨੂੰ ਆਪਣੇ ਫੇਸਬੁੱਕ 'ਤੇ, ਅਤੇ ਪਰ ਮੈਨੂੰ ਇਹ ਨਹੀਂ ਪਤਾ ਲੱਗਿਆ ਅੱਜ ਤੱਕ ਵੀ ਇਹ ਕਿਉਂ ਟੰਗਦੇ ਆ। ਜੇ ਕਿਸੇ ਨੂੰ ਪਤਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਭਾਈ, ਕਿਉਂਕਿ ਗੱਲ ਇਹੀ ਆ ਵੀ ਇਕੱਲਾ ਇਹ ਨਹੀਂ ਹੁੰਦਾ ਵੀ ਆਪਣੇ ਕੋਲੇ ਜਾਣਕਾਰੀ, ਆਪਾਂ ਵੀ ਜਿਹੜੀ ਚੀਜ਼ ਦੇਖ ਲੈਂਦੇ ਹਾਂ ਉਹ ਦੱਸ ਦਿੰਦੇ ਹਾਂ। ਅਤੇ ਕਈ ਵਾਰ ਜਿਹੜਾ ਬੰਦੇ ਨੇ ਕਈ ਵਾਰ ਨਹੀਂ ਚੀਜ਼ ਦੇਖੀ ਹੁੰਦੀ, ਕਈ ਵਾਰ ਵੈਸੇ ਹੀ ਸੁਣਿਆ ਹੁੰਦਾ ਵੀ ਅਮਰੀਕਾ 'ਚ ਆਹ ਚੀਜ਼ ਵੀ ਹੁੰਦੀ ਆ, ਲੋਕੀ ਇੱਕ ਜਗ੍ਹਾ 'ਤੇ ਜੁੱਤੇ ਵੀ ਟੰਗਦੇ ਆ, ਅਤੇ ਉਹ ਕਿਉਂ ਟੰਗਦੇ ਆ ਤੁਸੀਂ ਮੈਨੂੰ ਦੱਸ ਦਿਓ ਤਾਂ ਕਿ ਆਪਾਂ ਵੀ ਆਪਣੀ ਜਾਣਕਾਰੀ 'ਚ ਵਾਧਾ ਕਰ ਲਈਏ। ਪਰੰਤੂ ਮੈਨੂੰ ਅਮਰੀਕਾ 'ਚ ਰਹਿੰਦੇ ਨੂੰ ਨੌ ਸਾਲ ਹੋ ਗਏ ਅਤੇ ਇਸ ਰੋਡ ਉੱਤੋਂ ਦੀ ਮੈਂ ਆਪਾਂ ਟਰੱਕ ਲਾਇਆ ਇੱਥੇ, ਅਤੇ ਕੁਦਰਤੀ ਮੈਚ ਵੀ ਇਸ ਹਿਸਾਬ ਨਾਲ ਹੁੰਦਾ ਵੀ ਮੇਰਾ ਗਰਮੀ ਦਾ ਸੀਜ਼ਨ ਹੁੰਦਾ, ਇੱਕ ਸੌ ਹੁਣ ਅੱਠ ਫਾਰਨਹੀਟ ਟੈਂਪਰੇਚਰ ਆ, ਮੈਂ ਛਤਰੀ ਲੈ ਕੇ ਥੱਲੇ ਉਤਰਿਆ ਅਤੇ ਤੱਤੀ ਤੱਤੀ ਹਵਾ ਚੱਲ ਰਹੀ ਆ, ਜਿਹਨੂੰ ਆਪਾਂ ਕਹਿੰਦੇ ਹੁੰਦੇ ਲੂ ਲੂ ਚੱਲ ਰਹੀ ਆ। ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਭਾਈ, ਉੱਚੀ ਅੱਡੀ ਵਾਲੇ ਬੂਟ ਕਿ ਹਾਈ ਨੈਕ ਵਾਲੇ ਬੂਟ ਵੀ ਜਦੋਂ ਇਹ ਬੰਦਾ ਟੰਗ ਕੇ ਇੱਥੇ ਟੰਗ ਕੇ ਜਾਂਦੇ ਆ, ਇਕੱਲਾ ਇੱਕ ਨਹੀਂ ਟੰਗਦੇ, ਜਾਣੀ ਕਿ ਇੱਕ ਪੈਰ ਦਾ ਨਹੀਂ, ਦੋਨੇ ਪੈਰਾਂ ਦੇ ਟੰਗਦੇ ਆ, ਹੈ ਨਾ, ਦੋ ਦੋ ਜੋੜਾ, ਪੂਰਾ ਜੋੜਾ ਹੀ ਟੰਗਦੇ ਆ। ਅਤੇ ਹੋ ਸਕਦਾ ਵੀ ਆਹ ਦੇਖੋ ਜਿਵੇਂ ਆਹ ਜੋ ਸਾਰੇ ਜੋੜੇ ਆ, ਆਹ ਇੱਕ ਪੈਰ ਦਾ ਦੂਜਾ ਥੱਲੇ ਦੂਜੇ ਪੈਰ ਦਾ, ਪਰ ਕਿਤੇ ਕਿਤੇ ਦੋਨੇ ਜੋੜੇ ਹੈ ਨਹੀਂ, ਕਿਤੇ ਕਿਤੇ ਮੈਨੂੰ ਲੱਗਦਾ ਇਕੱਲੇ ਇਕੱਲੇ ਆ। ਤਾਂ ਕਰਕੇ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ, ਕਿਤੇ ਸੋਸ਼ਲ ਮੀਡੀਆ 'ਤੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਕਿਉਂ ਆ ਇਹ, ਕਾਹਤੋਂ ਆ ਅਮਰੀਕਾ ਦੇ ਵਿੱਚ। ਸਟੇਟ ਹੈਗਾ ਮੇਰਾ ਕੈਲੀਫੋਰਨੀਆ ਅਤੇ ਇਸ ਦਾ ਨਾਂ ਜਿਹੜਾ ਆ, ਇਹਨੂੰ ਆਪਾਂ ਜਦੋਂ ਸਰਚ ਕਰਨਾ ਹੋਵੇ ਤੁਸੀਂ shoe S H O E shoe fence F E N C E K S C, ਚਲੋ ਫੈਂਸ ਜਿਹੜੇ ਵੀ ਸਪੈਲਿੰਗ ਹੁੰਦੇ ਆ ਉਹਦੇ ਨਾਲ ਤੁਸੀਂ ਸਰਚ ਕਰ ਸਕਦੇ ਹੋ। ਫੋਟੋਆਂ ਤੁਸੀਂ ਉੱਥੇ ਗੂਗਲ ਮੈਪ 'ਤੇ ਦੇਖ ਸਕਦੇ ਹੋ ਅਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਆਹ ਤਾਂ ਮੈਨੂੰ ਲੱਗਦਾ ਇੱਕ ਟੱਬਰ ਦੇ ਹੀ ਆ ਸਾਰੇ।
ਥੱਲੇ ਘਰ ਵਾਲਾ, ਫਿਰ ਘਰ ਵਾਲੀ, ਫਿਰ ਜਵਾਕ, ਫਿਰ ਮੁੰਡਾ ਤੇ ਕੁੜੀ, ਤੇ ਫਿਰ ਗਾਂਹ ਫਿਰ ਉਹਦੇ ਜਵਾਕ, ਪੋਤੇ ਦੋਹਤੇ। ਤੇ ਹੈਗੀ ਆ ਤਾਂ ਕਹਾਣੀ ਕਹਾਣੀ ਆ। ਇੱਥੇ ਲਿਖਿਆ, ਇਹਦੇ ਉੱਤੇ ਲਿਖਿਆ, "If you are not busy living, then you are just dying slow." ਕਹਿੰਦੇ ਜੇ ਬਿਜੀ ਨਹੀਂ ਹੋ ਤਾਂ ਮਰੋ ਵੀ ਹੌਲੀ ਹੌਲੀ। ਫਿਰ ਮਰਨਾ ਤਾਂ ਹੈਗੀ ਆ, ਮਰਨਾ ਸੱਚ ਕਹਿੰਦਾ, ਜਿਉਣਾ ਝੂਠ, ਇਹ ਦੁਨੀਆ ਭੁੱਲ ਗਈ ਆ। ਤੇ ਪਰੰਤੂ ਇਹਦਾ ਮੈਨੂੰ ਕਾਰਨ ਨਹੀਂ ਪਤਾ ਲੱਗਿਆ ਅੱਜ ਤੱਕ। ਮੈਂ ਕਈਆਂ ਨੂੰ ਇੱਥੇ ਅਮਰੀਕਾ 'ਚ ਵੀ ਪੁੱਛਿਆ ਵੀ ਕਿਸੇ ਨੂੰ ਇਹਦਾ ਕਾਰਨ ਪਤਾ? ਕਈ ਤਾਂ ਇਹੋ ਜਿਹੇ ਆ ਵੀ ਉਹੀ ਗੱਲ ਆ, ਕਈ ਆਪਾਂ ਕਹਿੰਦੇ ਹੁੰਦੇ ਰੂਟ ਤੋਂ ਲੰਘਦੇ ਹੀ ਨਹੀਂ, ਉਹ ਰੂਟ ਉੱਧਰੋਂ ਸਿੱਧਾ ਚਾਲੀ ਜਿਹੜਾ ਜਾਂਦਾ, ਉਹ ਸਿੱਧਾ ਚਾਲੀ 'ਤੇ ਚਲੇ ਜਾਂਦੇ ਆ। ਪਰੰਤੂ ਜੇ ਚਾਲੀ ਤੋਂ ਇੱਥੋਂ ਵਿੱਚ ਲੈ ਕੇ ਆ ਜਾਓ ਤੇ ਇੱਥੇ ਦਸ 'ਤੇ ਚੜ੍ਹਨਾ ਹੋਵੇ, ਅੱਗੇ ਜਾ ਕੇ ਇਹ ਰੂਟ ਪੈਂਦਾ, ਇਹ ਵਾਲਾ ਥਾਂ ਮਿਲੂਗਾ ਤੁਹਾਨੂੰ। ਤੇ ਆਪਾਂ ਟਰੱਕ ਡਰਾਈਵਰਾਂ ਨੂੰ ਵੀ ਕਹਿੰਦੇ ਆ, ਜਿਹੜੇ ਕਿਤੇ ਇੱਧਰੋਂ ਚਾਲੀ ਤੋਂ ਜਦੋਂ ਨੀਡਲ ਕੋਲੋਂ, ਨੀਡਲ ਤੋਂ ਪਿੱਛੇ ਹੀ ਜਦੋਂ ਕੈਲੀਫੋਰਨੀਆ ਐਂਟਰ ਕਰਦੇ ਆ, ਕੈਲੀਫੋਰਨੀਆ ਐਂਟਰ ਕਰਨ ਸਾਰ ਹੀ ਖੱਬੇ ਪਾਸੇ ਨੂੰ ਪਚਾਨਵੇਂ ਮੁੜ ਜਾਂਦਾ ਲੈਫਟ ਸਾਈਡ ਨੂੰ। ਪਚਾਨਵੇਂ ਲੈ ਕੇ ਤੁਸੀਂ ਇੱਧਰ ਜਦੋਂ ਦਸ 'ਤੇ ਜਾਣਾ ਹੋਵੇ ਐਲ ਏ ਦੇ ਏਰੀਏ 'ਚ, ਰਿਵਰ ਸਾਈਡ ਏਰੀਏ 'ਚ, ਉਦੋਂ ਮੰਨ ਕੇ ਚੱਲੋ ਨਾਲ ਤਾਂ ਮੀਲ ਤਾਂ ਘੱਟ ਪੈਣਗੇ, ਸਫ਼ਰ ਉਨਾ ਕੁ ਪੈਂਦਾ, ਮੀਲ ਘੱਟ ਪੈਂਦੇ ਆ। ਉੱਧਰ ਫਰੀਵੇ 'ਤੇ ਚਾਲੀ ਦੇ ਵਿੱਚ ਜਾਈਏ ਤਾਂ ਮੀਲ ਜ਼ਿਆਦਾ ਪੈਂਦੇ ਆ, ਪਰੰਤੂ ਟਾਈਮ ਉਨਾ ਕੁ ਲੱਗਦਾ, ਕਿਉਂਕਿ ਇੱਥੇ ਰਸਤੇ ਦੇ ਵਿੱਚ ਸਟਾਪ ਸਾਈਨ ਆ ਜਾਂਦੇ ਆ, ਇੱਕ ਦੋ ਲਾਈਟਾਂ ਆ ਜਾਂਦੀਆਂ, ਇਹੋ ਜਿਹਾ ਕੁਛ, ਸਪੀਡ ਘੱਟ ਹੋ ਜਾਂਦੀ ਹੈ ਨਾ। ਤੇ ਮੰਨ ਲਓ ਜਦੋਂ ਟਾਈਮ ਹੋਵੇ ਜਾ ਰੁਕ ਕੇ ਦੇਖਣਾ ਚਾਹੀਦਾ। ਜੇ ਕੋਈ ਡਰਾਈਵਰ ਵੀਰ ਇੱਧਰ ਦੀ ਲੰਘਦਾ ਤੇ ਇਹਨੂੰ ਦੇਖੋ, ਜੇ ਕਿਸੇ ਨੂੰ ਪਤਾ ਲੱਗਦਾ ਤਾਂ ਮੈਨੂੰ ਦੱਸੋ ਭਾਈ ਜ਼ਰੂਰ ਵੀ ਇਹਦਾ ਕਾਰਨ ਕੀ ਹੈ, ਵੀ ਇਹ ਜੁੱਤੇ ਕਿਉਂ ਟੰਗੇ ਜਾਂਦੇ ਆ। ਆ ਵਰੈਂਗਲਰ, ਵਰੈਂਗਲਰ ਨਹੀਂ ਹੋ ਰਹੀ ਆ ਕੋਈ। ਚਲੋ ਜਿਹੜੀ ਵੀ ਕੰਪਨੀ ਹੈਗੀ ਆ, ਮਤਲਬ ਕਹਿਣ ਦਾ ਮਤਲਬ ਤਾਂ ਇਹ ਆ ਦੱਸਣ ਦਾ ਵੀ ਅਮਰੀਕਾ ਦੇ ਵਿੱਚ ਵੀ ਵਹਿਮ ਭਰਮ ਕਹਿ ਲਈਏ, ਜਾਦੂ ਟੂਣੇ ਕਹਿ ਲਈਏ ਜਾਂ ਕੁਛ ਵੀ ਕਹਿ ਲਈਏ, ਸਭ ਚੀਜ਼ ਚੱਲਦੀ ਆ। ਤੇ ਕਈ ਵਾਰ ਤਾਂ ਜਦੋਂ ਬੰਦਾ ਪਹਿਲੀ ਵਾਰ ਆਉਂਦਾ ਨਾ, ਉਦੋਂ ਬੰਦੇ ਨੂੰ ਬੜੀ ਹੈਰਾਨੀ ਹੁੰਦੀ ਆ ਵੀ ਆਹ ਕੀ ਜੁੱਤੇ ਟੰਗੇ ਪਏ ਆ। ਕਹਿੰਦੇ ਫੈਂਸ ਦੇ ਉੱਤੇ ਤਾਂ ਆਪਾਂ ਕਹਿੰਦੇ ਹੁੰਦੇ ਆ ਤਾਰਾਂ 'ਤੇ ਕੱਪੜੇ ਸੁੱਕੇ ਪਾ ਸੁੱਕਣੇ ਪਾ ਦਾਂਗੇ, ਤਾਰਾਂ 'ਤੇ ਕੋਈ ਵੇਲਾਂ ਚੜ੍ਹਾ ਦਾਂਗੇ ਬੂਟਿਆਂ ਵਾਲੀਆਂ, ਫੁੱਲ ਬੂਟਿਆਂ ਵਾਲੀਆਂ, ਪਰੰਤੂ ਇੱਥੇ ਜਿਹੜਾ ਹੈਗਾ ਤਾਰਾਂ ਦੇ ਉੱਤੇ ਜੁੱਤੇ ਟੰਗੇ ਜਾਂਦੇ ਆ। ਅਮਰੀਕਾ ਦਾ ਸ਼ਹਿਰ, ਇੱਥੇ ਨਾਲ ਸ਼ਹਿਰ ਪੈਂਦਾ ਰਾਈਸ, ਆਰ I C E, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਚੌਲ। ਚੌਲ ਦੇ ਨੇੜੇ ਇਹ ਹੈਗੇ ਆ, ਸ਼ਹਿਰ ਦੇ ਨੇੜੇ। ਤੇ ਉਹ ਉਹਦੀ ਮੈਨੂੰ ਤਾਂ ਲੱਗਦਾ ਕਹਿੰਦੀ ਬਾਹਲੀ ਸੁੱਖ ਹੋਣੀ ਆ, ਕਹਿੰਦਾ ਜਿਹੜਾ ਮੈਨੂੰ ਚੜ੍ਹ ਕੇ ਉਹ ਸਿਰੇ 'ਤੇ ਟੰਗੀ ਆ ਚੱਪਲ, ਬੱਚੇ ਦੀ ਚੱਪਲ ਆ। ਵੱਡੇ ਜੁੱਤੇ ਵੀ ਹੁੰਦੇ ਆ ਬੱਚਿਆਂ ਦੇ, ਨੋਰਮਲ ਬੱਚਿਆਂ ਦੇ ਤਾਂ ਘੱਟ, ਛੋਟੇ ਦੇਖੋ ਬੱਚਿਆਂ ਦੇ ਵੀ ਹੈਗੇ ਆ ਵਿੱਚ। ਕਈਆਂ ਦੀ ਸ਼ਕਲ ਤਾਂ ਇੰਨੀ ਵਿਗੜ ਗਈ ਵੀ ਕਹਿੰਦੇ ਹੁੰਦੇ ਆ ਨਾ ਸਰੀਰ 'ਤੇ ਵੀ ਝੁਰੜੀਆਂ ਪੈ ਜਾਂਦੀਆਂ। ਜੇ ਹੁਣ ਬੰਦੇ ਨੂੰ ਵੀ ਕਹਿ ਦਈਏ ਅਸੀਂ ਧੁੱਪ 'ਚ ਬਿਠਾ ਦਈਏ ਨਾ, ਬੰਦਾ ਉਹੀ ਸੁੱਕ ਜੂਗਾ। ਤੇ ਲਾਈਫ ਆ, ਇਹੀ ਲਾਈਫ ਆ। ਤੇ ਜੁੱਤਿਆਂ ਦੀ ਸ਼ਕਲ ਵੀ ਉਵੇਂ ਬਣ ਜਾਂਦੀ ਆ ਵੀ ਪਤਾ ਨਹੀਂ ਕੀ ਪਤਾ ਕੋਈ ਦੋ ਸਾਲ ਪਹਿਲਾਂ ਦਾ ਟੰਗਿਆ ਹੋਇਆ, ਕੋਈ ਪੰਜ ਸਾਲ ਪਹਿਲਾਂ ਦਾ ਟੰਗਿਆ ਹੋਇਆ, ਪਤਾ ਨਹੀਂ ਕਦੋਂ ਇਹ ਸ਼ੁਰੂ ਕੀਤਾ। ਰਿਵਾਜ ਕਹਿ ਲਈਏ, ਭੇਡ ਚਾਲ ਕਹਿ ਲਈਏ, ਵਹਿਮ ਵਹਿਮ ਭਰਮ ਕਹਿ ਲਈਏ, ਕੁਛ ਵੀ ਕਹਿ ਸਕਦੇ ਹਾਂ।
ਆਪਾਂ ਕਿਸੇ ਮੈਂ ਕਿਸੇ ਪਾਰਟੀਕੂਲਰ ਨਾਮ ਨਹੀਂ ਯੂਜ਼ ਕਰਦਾ ਹੁੰਦਾ ਵੀ ਆਪਾਂ ਕਿਸੇ ਨੂੰ ਨਾਮ ਲੈ ਕੇ ਗੱਲ ਕਰੀਏ, ਪਰੰਤੂ ਉਹ ਚੀਜ਼ਾਂ ਜਾਇਜ਼ ਆ। ਕੋਈ ਵਹਿਮ ਕਹੂਗਾ ਇਹਨੂੰ, ਕੋਈ ਜਾਦੂ ਟੂਣਾ ਕਹੂਗਾ, ਕੋਈ ਸੁੱਖ ਪੂਰੀ ਹੋਣ ਦਾ ਸਾਧਨ ਕਹੂਗਾ ਵੀ ਮੇਰੀ ਸੁੱਖ ਪੂਰੀ ਹੁੰਦੀ ਆ, ਪਰੰਤੂ ਕੀ ਹੁੰਦੀ ਆ, ਕਿਵੇਂ ਹੁੰਦੀ ਆ, ਜੇ ਪੂਰੀ ਹੁੰਦੀ ਆ ਤਾਂ ਮੈਨੂੰ ਵੀ ਦੱਸ ਦਿਓ ਭਾਈ, ਇੱਥੇ ਟੰਗ ਜਾਂਦੇ ਆ ਹੁਣੇ ਹੀ। ਤੇ ਜੇ ਕੋਈ ਜਾਦੂ ਟੂਣਾ, ਉਹਨਾਂ 'ਚ ਆਪਾਂ ਵਿਸ਼ਵਾਸ ਨਹੀਂ ਕਰਦੇ। ਵੈਸੇ ਤਾਂ ਇਹੋ ਜਿਹੀਆਂ ਚੀਜ਼ਾਂ ਸੁੱਖ ਪੂਰੀਆਂ ਐਵੇਂ ਨਹੀਂ ਹੁੰਦੀਆਂ ਹੁੰਦੀਆਂ। ਆਪਣੇ ਦਾ ਦੱਸਣ ਦਾ ਮਤਲਬ, ਦਿਖਾਉਣ ਦਾ ਮਤਲਬ ਇਹ ਆ ਕਿ ਅਮਰੀਕਾ ਦੇ ਵਿੱਚ ਵੀ ਲੋਕ ਵਹਿਮੀ ਭਰਮੀ ਕਹਿ ਲਈਏ, ਜਾਦੂ ਟੂਣੇ ਵਾਲੇ, ਉਹ ਕਿਉਂ ਲੋਕ ਉਹਨਾਂ ਚੱਕਰਾਂ 'ਚ ਪੈਂਦੇ ਆ? ਅਸਲ ਵਿੱਚ ਕਾਰਨ ਇਹ ਹੁੰਦਾ ਵੀ ਜਦੋਂ ਸਾਡਾ ਮਨ ਭਟਕਦਾ ਤੇ ਸਾਨੂੰ ਦੂਜੇ ਦੀਆਂ ਗੱਲਾਂ ਵਧੀਆ ਲੱਗਣ ਲੱਗ ਜਾਂਦੀਆਂ। ਜੇ ਹੁਣ ਕੋਈ ਕਹਿੰਦਾ ਹੋਊ ਇੱਥੇ ਜਾ ਕੇ ਬੂਟ ਟਾਂਗਾ ਨਵੇਂ ਲੈ ਕੇ ਸੌ ਡਾਲਰ ਦੇ, ਸੌ ਡਾਲਰ ਦਾ ਤਾਂ ਬੂਟ ਮੈਂ ਇੱਥੇ ਦੇਖਿਆ ਨਹੀਂ, ਦੋ ਸੌ, ਸੌ, ਡੇਢ ਸੌ, ਬਸ ਨਾਰਮਲ ਦਸ, ਵੀਹ, ਪੰਦਰਾਂ, ਵੀਹ ਕੁ ਡਾਲਰ, ਪੱਚੀ ਕੁ ਡਾਲਰ ਤੱਕ ਦੇ ਬੂਟ ਹੁੰਦੇ ਆ। ਬਾਕੀ ਤੁਸੀਂ ਕਮੈਂਟ ਕਰ ਦਿਓ ਕਿਵੇਂ ਲੱਗਿਆ ਜਿਹੜਾ ਅਮਰੀਕਾ ਦਾ ਵਹਿਮ ਭਰਮ ਦਾ ਸਿਸਟਮ ਕਹਿ ਲਈਏ। ਸਾਰੇ ਜਿੱਥੇ ਤੱਕ ਨਿਗਾਹ ਜਾਂਦੀ ਆ, ਛਤਰੀ ਮੇਰੀ ਉੱਡ ਜਾਂਦੀ ਆ ਕਿਉਂਕਿ ਹਵਾ ਚੱਲਦੀ ਆ, ਜਿੱਥੇ ਤੱਕ ਨਿਗਾਹ ਜਾਂਦੀ ਆ ਉਹ ਤੱਕ ਸੁੰਨਾ ਹੀ ਏਰੀਆ। ਪਰੰਤੂ ਇਹ ਵੀ ਗੱਲ ਆ ਵੀ ਸੁੰਨੇ ਏਰੀਏ ਦੇ ਵਿੱਚ ਆ ਕੇ ਸ਼ੂ ਟੰਗਣੇ, ਉਦੋਂ ਬਾਅਦ ਇੰਨੇ ਇਕੱਠੇ ਵੀ ਹੋਈ ਜਾਂਦੀ ਆ। ਕਿੰਨਾ ਦੇਖੋ ਜੋੜਾ, ਪਤਾ ਨਹੀਂ ਕਿੰਨਾ ਕੁ ਹੋਣਾ। ਜਾਂ ਤਾਂ ਹੁਣ ਕਹਿ ਲਈਏ ਵੀ ਇੰਨੇ ਬੰਦਿਆਂ ਦੀ ਸੁੱਖ ਪੂਰੀ ਹੋ ਗਈ, ਉਹ ਇੱਧਰ ਰੱਖਤੇ, ਜਿਹੜੇ ਹਜੇ ਜਨਮ ਮਰਨ ਦੇ ਚੱਕਰਾਂ 'ਚ ਪਏ ਵੇ ਆ ਉਹ ਟੰਗੇ ਵੇ ਆ। ਬਾਕੀ ਤੁਹਾਡੇ ਕਮੈਂਟ, ਆਪਣੇ ਵਿਚਾਰ। ਆਪਾਂ ਦੇਖ ਕੇ ਦੱਸ ਸਕਦੇ ਨੇ ਵੀ ਇੰਨਿਆਂ ਦੀ ਸੁੱਖ ਪੂਰੀ ਹੋ ਗਈ, ਇਹ ਇਕੱਠੇ ਕਰਤੇ, ਤੇ ਉਹ ਜਿਹੜੇ ਹਜੇ ਟੰਗੇ ਪਏ ਆ, ਉਹੀ ਗੱਲ ਚੁਰਾਸੀ ਲੱਖ ਜੂਨਾਂ, ਪਚਾਸੀ ਲੱਖ ਜੂਨਾਂ ਜਿਹੜੀਆਂ ਕਹਿੰਦੇ ਹੁੰਦੇ ਆ ਧਰਮ ਦੇ ਠੇਕੇਦਾਰ, ਤੇ ਉਹ ਜੂਨਾਂ ਮੈਨੂੰ ਲੱਗਦਾ ਉਹ ਜਿਹੜੇ ਜਿਹੜੇ ਹਜੇ ਲਟਕੀ ਜਾਂਦੇ ਆ ਉਹ ਜੂਨਾਂ ਦੇ ਵਿੱਚ ਪਏ ਹੋਏ ਆ। ਜਿਨ੍ਹਾਂ ਦੀਆਂ ਜੂਨਾਂ ਪੂਰੀਆਂ ਹੋ ਗਈਆਂ ਉਹ ਇੱਥੇ ਸੰਭਾਲ ਤੇ ਵੀ ਭਾਈ ਤੁਹਾਡੀ ਜੂਨ ਤਾਂ ਪੂਰੀ ਹੋ ਗਈ। ਬਾਕੀ ਤੁਸੀਂ ਕਮੈਂਟ ਦੇ ਦਿਓ ਅਮਰੀਕਾ, ਅਮਰੀਕਾ, ਅਮਰੀਕਾ। ਤੇ ਅਮਰੀਕਾ ਦੇ ਵਿੱਚ ਵੀ ਵਹਿਮ ਭਰਮ ਦਾ ਬਹੁਤ ਵਧੀਆ ਹੈਗਾ ਤਰੀਕਾ। ਤੇ ਸ਼ਹਿਰ ਹੈਗਾ, ਸ਼ਹਿਰ ਤਾਂ ਹੈਗਾ ਰਾਈਸ ਪੈਂਦਾ ਇੱਥੇ, ਸ਼ਹਿਰ ਵੀ ਕਿੱਥੇ ਨੇੜੇ ਆ, ਇੱਕ ਪਿੰਡ ਆ ਗਾਂਹ ਜਾ ਕੇ ਰਾਈਸ, ਆਰ ਆਈ ਸੀ। ਤੇ ਇੱਦੋਂ ਇੱਕ ਉਹ ਥੋੜ੍ਹਾ ਜਿਹਾ ਅੱਗੇ ਵੀ ਹੈਗੀ ਆ ਅੱਧੇ ਕੁ ਮੀਲ ਤੇ, ਟਰੱਕ ਉੱਥੇ ਲੈ ਕੇ ਜਾਂਦੇ ਆ, ਤੁਰ ਕੇ ਤਾਂ ਬਹੁਤ ਟਾਈਮ ਲੱਗ ਜਾਣਾ, ਉੱਥੋਂ ਦੀ ਵੀਡੀਓ ਅੱਡ ਪਾ ਦਾਂਗੇ। ਤੇ ਬਾਕੀ ਤੁਸੀਂ ਕਮੈਂਟ ਕਰ ਦਿਓ ਕਿ ਇਹ ਵਹਿਮ ਭਰਮ ਆ, ਜਾਦੂ ਟੂਣਾ ਕਿ ਕੋਈ ਸ਼ਕਤੀ ਆ। ਜੇ ਹੈਗੀ ਆ ਤਾਂ ਕਹਿੰਦੇ ਹੁੰਦੇ ਆ ਜਿਹੜਾ ਬੰਦਾ ਗੱਲਾਂ 'ਚ ਆ ਗਿਆ ਉਹ ਇਹੋ ਜਿਹਾ ਕੰਮ ਕਰ ਸਕਦਾ, ਜਾਦੂ ਟੂਣੇ ਦੇ ਵਿਸ਼ਵਾਸ ਕਰਦਾ। ਪਰੰਤੂ ਮੈਂ ਮੰਨਦਾ ਜ਼ਿੰਦਗੀ ਦੇ ਤਜਰਬੇ, ਕੋਈ ਜਾਦੂ ਟੂਣਾ, ਕੋਈ ਅੰਧ ਵਿਸ਼ਵਾਸ ਸਾਰੇ ਫੈਲਾਏ ਵੇ ਆ ਉਹਨਾਂ ਲੋਕਾਂ ਦੇ ਜਿਹੜੇ ਤੁਹਾਨੂੰ ਬੇਵਕੂਫ ਬਣਾ ਕੇ ਆਪਣਾ ਘਰ ਭਰਦੇ ਆ।
ਉਹਦੇ ਚੋਂ ਮੈਂ ਵੀ ਜੇ ਗੱਲ ਕਰਾਂ, ਜੇ ਦਸ ਬੰਦਿਆਂ ਨੂੰ ਕਹਿ ਦਾਂ ਵੀ ਇੱਥੇ ਸ਼ੂਜ਼ ਟੰਗ ਆਓ, ਤੁਹਾਡੀ ਆਹ ਚੀਜ਼ ਪੂਰੀ ਹੋ ਜੂ, ਮੈਂ ਮੰਨਦਾ ਉਹ 'ਚ ਇੱਕ ਅੱਧੇ ਜਾਣੇ ਦੀ ਚੀਜ਼ ਪੂਰੀ ਹੋ ਜਾਣੀ ਆ। ਅਤੇ ਫਿਰ ਉਹ ਇੱਕ ਬੰਦਾ ਹੀ ਮੇਰੇ ਵਰਗੇ ਨੂੰ ਸਾਧ ਬਣਾ ਦਿੰਦਾ ਹੁੰਦਾ ਵੀ ਉਹ ਬਾਬਾ ਤਾਂ ਬੜਾ ਚਮਤਕਾਰੀ ਹੈ, ਉਹਦੇ ਜਾ ਕੇ ਪੈਰੀਂ ਹੱਥ ਲਾਓ। ਪਰੰਤੂ ਆਪਾਂ ਕਿਸੇ ਨੂੰ ਪ੍ਰੈਫਰ ਨਹੀਂ ਕਰਦੇ, ਆਪਾਂ ਤਾਂ ਇੱਕ ਪੋਜ਼ੀਟਿਵ ਸੋਚ ਦੇ ਮਾਲਕ ਹਾਂ, ਧਰਤੀ 'ਤੇ ਆਏ ਹਾਂ ਕੰਮ ਕਰਨ, ਆਪਣੇ ਕੰਮ ਕਰੀ ਜਾਂਦੇ ਹਾਂ। ਪਰੰਤੂ ਆਪਾਂ ਇਹ ਤੋਂ ਕਮੈਂਟ ਮੰਗ ਸਕਦੇ ਹਾਂ ਵੀ ਤੁਸੀਂ ਕਮੈਂਟ ਦੇ ਸਕਦੇ ਹੋ ਵੀ ਇਹ ਜਾਦੂ ਟੂਣਾ ਵਹਿਮ ਭਰਮ ਆ ਕਿ ਕੀ ਆ। ਅਤੇ ਪਰੰਤੂ ਮੇਰੇ ਵਿਚਾਰ ਮੁਤਾਬਕ, ਕਿਉਂਕਿ ਸੋਸ਼ਲ ਮੀਡੀਆ 'ਤੇ ਕਿਤੇ ਵੀ ਹੈ ਨਹੀਂ ਇਹਦੀ ਇਨਫੋਰਮੇਸ਼ਨ, ਇਹ ਮੈਨੂੰ ਤਾਂ ਲੱਗਦਾ ਇੱਥੇ ਜਦੋਂ ਰੋਡ ਚੱਲ ਰਹੀ ਆ, ਅਮਰੀਕਾ ਦਾ ਹਾਈਵੇ ਆ ਇਹ, ਹਾਈਵੇ ਨੰਬਰ ਬਾਹਠ, ਇਹ ਹਾਈਵੇ ਨੰਬਰ ਬਾਹਠ ਹੈ। ਇੱਧਰਲੇ ਪਾਸੇ ਨਾਰਥ ਸਾਈਡ ਆ ਅਤੇ ਸੌਰੀ ਹਾਂ ਨਾਰਥ ਆ, ਇੱਧਰਲੇ ਪਾਸੇ ਸਾਊਥ ਆ। ਜਦੋਂ ਇਹ ਹਾਈਵੇ ਨੰਬਰ ਹਾਈਵੇ ਚੱਲ ਰਿਹਾ ਤੇ ਹੋ ਸਕਦਾ ਇੱਥੇ ਕੋਈ ਗੈਸ ਸਟੇਸ਼ਨ ਹੋਵੇ, ਕਿਉਂਕਿ ਸਮ ਉਦੋਂ ਜਦੋਂ ਪੁਰਾਣਾ ਸਮਾਂ ਸੀਗਾ, ਲੰਬੀਆਂ ਦੂਰੀਆਂ 'ਤੇ ਗੈਸ ਸਟੇਸ਼ਨ ਆਉਂਦੇ ਸੀਗੇ। ਆਪਾਂ ਫਿਲਮਾਂ ਦੇ ਵਿੱਚ ਵੀ ਦੇਖਦੇ ਹਾਂ, ਇਹੋ ਜਿਹੀਆਂ ਫਿਲਮਾਂ 'ਤੇ ਸ਼ੂਟਿੰਗ ਕਰ ਦਿੰਦੇ ਆ ਜਿਹੜੇ ਗਾਣੇ ਗੁਣਿਆਂ ਦੀਆਂ ਹੁੰਦੀਆਂ, ਜਦੋਂ ਟ੍ਰੈਫਿਕ ਘੱਟ ਚੱਲਦਾ। ਅਤੇ ਕੀ ਕਾਰਨ ਬਣਿਆ ਇੱਥੇ ਵੀ ਇਸ ਦੇ ਉੱਤੇ ਲੋਕੀ ਸ਼ੂਅ ਟੰਗ ਕੇ ਜਾਂਦੇ ਆ ਸ਼ੂਜ਼? ਕਈ ਵਾਰ ਤਾਂ ਜਦੋਂ ਤੁਸੀਂ ਆਓ, ਅੱਜ ਤਾਂ ਮੈਂ ਬਾਹਲੇ ਧਿਆਨ ਨਾਲ ਦੇਖਿਆ ਨਹੀਂ, ਕਈ ਵਾਰ ਆਓ ਨਾ ਬਿਲਕੁਲ ਨਵੇਂ ਸ਼ੂਜ਼, ਮੰਨ ਕੇ ਚਲੋ ਅੱਜ ਸਵੇਰੇ ਟੰਗ ਟੰਗ ਕੇ ਗਿਆ, ਅਤੇ ਮੈਂ ਮੈਂ ਸਿੱਧੀ ਗੱਲ ਕਰਦਾ, ਜਿਹਦੇ ਕੋਲ ਨਹੀਂ ਹੈਗੇ ਚੱਕ ਕੇ ਲੈ ਜਾਓ, ਪਾ ਲਓ। ਪਰੰਤੂ ਗੱਲ ਤਾਂ ਕੀ ਹੈ, ਇਹਨਾਂ ਦੇਸ਼ਾਂ ਦੇ ਵਿੱਚ ਚੱਲ ਉਹ ਚੀਜ਼ਾਂ ਨਹੀਂ ਹੁੰਦੀਆਂ, ਲੋਕੀ ਕਹਿੰਦੇ ਪਹਿਲਾਂ ਹੀ ਅਗਲਾ ਕਹਿੰਦਾ ਕਿੱਥੇ ਦਸ ਡਾਲਰ ਦੇ ਵੀਹ ਡਾਲਰ ਉੱਥੋਂ ਲੈ ਲਾਂਗੇ। ਪਰੰਤੂ ਗੱਲ ਤਾਂ ਇਹ ਆ ਵੀ ਜਿਹੜਾ ਦਸ ਵੀਹ ਡਾਲਰ ਚੀਜ਼ ਤੁਸੀਂ ਆਹ, ਮੈਂ ਮੰਨਦਾ ਵੀ ਇੱਕ ਵੇਸਟੇਜ ਹੈ ਵਹਿਮ ਭਰਮ ਦੇ ਆਧਾਰ 'ਤੇ ਜਾਂ ਕੋਈ ਧਰਮ ਦੇ ਆਧਾਰ 'ਤੇ, ਕੋਈ ਜਾਦੂ ਟੂਣੇ ਦੇ ਆਧਾਰ 'ਤੇ ਜਾਂ ਇਹ ਚੀਜ਼ਾਂ ਹੋਣ ਦੀਆਂ ਹੋਣ, ਤਾਂ ਫਿਰ ਲੋਕੀ ਇਹ ਉੱਪਰ ਸਵਰਗਾਂ 'ਚ ਨਾ ਪਹੁੰਚ ਪਹੁੰਚ ਜਾਣ। ਬਾਕੀ ਤੁਸੀਂ ਕਮੈਂਟ, ਮੇਰੇ ਵਿਚਾਰ। ਧੰਨਵਾਦ।